आप दोनों ने अमृत कहाँ से छका? मैंने कई बारी देखा है कि लोग ज्यादातर नांदेड़ साहब जी को ही चुनते हैं। ਉੱਥੇ ਹੀ ਕਿਉਂ, ਉਹੀ ਨੰਦੇੜ ਸਾਹਿਬ ਹੀ ਕਿਉਂ ਚੂਜ਼ ਕੀਤਾ?
ਜੀ, ਕਿ ਮਹਾਰਾਜ ਸਾਡੀ ਉਡੀਕ ਕਰਦੇ ਹੈ ਕਿ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਮੇਰਾ ਹਰ ਬੱਚਾ ਮੇਰੇ ਕੋਲ ਆਵੇ।
ਹੂੰ।
ਫਿਰ ਮਹਾਰਾਜ ਦਾ ਇਹ ਹੁਕਮ ਸੀ ਕਿ ਹਜੂਰ ਸਾਹਿਬ ਦੇ ਵਿੱਚ ਮੈਂ ਸੋਲਾਂ ਘੰਟੇ ਹਾਜ਼ਰ ਹਜੂਰ ਹੁੰਦਾ। ਆਪਾਂ ਕਿ ਜਦੋਂ ਸਾਡੇ ਪਿਤਾ ਉੱਥੇ ਹਾਜ਼ਰ ਹਜੂਰ ਕਹਿ ਰਹੇ ਨੇ ਕਿ ਹੁੰਦੇ ਨੇ, ਤੇ ਫਿਰ ਆਪਾਂ ਉਹਨਾਂ ਦੀ ਨਜ਼ਰਾਂ ਦੇ ਸਾਹਮਣੇ ਬੈਠ ਕੇ ਅੰਮ੍ਰਿਤ ਛਕਾਂਗੇ ਕਿਤੇ ਪਰੇ ਜਾ ਕੇ, ਕਿ ਸਾਡੇ ਜਦ ਪਿਤਾ ਹੀ ਉਹ ਨੇ। ਵੀ ਆਪਾਂ ਬੜੇ ਪਾਪੀ ਹਾਂ, ਆਪਾਂ ਬਹੁਤ ਵੱਡੇ ਪਾਪੀ ਹਾਂ ਵਾਹਿਗੁਰੂ ਜੀ।
ਵਾਹਿਗੁਰੂ।
ਅਹ ਜਿਹੜਾ ਸਾਡਾ ਪੁਰਾਣਾ ਜੀਵਨ ਰਿਹਾ, ਆਪਾਂ ਸੋਚਦੇ ਸੀਗੇ ਕਿ ਮਹਾਰਾਜ ਨੇ ਸਾਡੇ ਤੇ ਤਰਸ ਖਾ ਕਿੱਦਾਂ ਲਿਆ, ਕੀ ਦਿਖਿਆ ਉਹਨਾਂ ਨੂੰ ਸਾਡੇ 'ਚ?
ਤਰਸ ਕੈਸੇ ਖਾ ਲਿਆ, ਸਤ
ਜਿਹੜਾ ਪੰਜਾਬ ਦੇ ਵਿੱਚ ਨਾ ਯੂਥ ਡਰੱਗ ਵਾਲੇ ਪਾਸੇ ਲੱਗ ਗਿਆ, ਗਲਤ ਪਾਸੇ ਲੱਗ ਗਿਆ, ਉਹ ਸਾਡੇ ਤੱਕ ਪਹੁੰਚ ਕਰ ਰਿਹਾ। ਉਹਨਾਂ ਨੂੰ ਸ਼ਾਇਦ ਇਹ ਬਾਣੇ ਤੇ ਭਰੋਸਾ ਹੈ, ਨਾ ਕਿ ਸਾਡੇ ਤੇ। ਬਸ ਇੰਨੀ ਗੱਲ ਮੰਨਿਓ ਕਿ ਮਹਾਰਾਜ ਦੇ ਨਾਮ ਵਿੱਚ, ਗੁਰੂ ਸਾਹਿਬ ਦੀ ਬਾਣੀ 'ਚ ਬਹੁਤ ਵੱਡੀ ਸ਼ਕਤੀ ਹੈ।
ਸਤ
ਆਪਾਂ ਰਲ ਮਿਲ ਕੇ ਕਰਾਂਗੇ, ਤੁਹਾਨੂੰ ਇਕੱਲੇ ਨਹੀਂ ਛੱਡਾਂਗੇ ਵਾਹਿਗੁਰੂ ਜੀ।
आप दोनों ने अमृत कहाँ से छका? मैंने कई बारी देखा है कि लोग ज़्यादातर नांदेड़ साहब जी को ही चुनते हैं। मेरा एक सवाल है, जैसे विक्की थॉमस जी थे, वो भी वहीं से छक कर आए थे और वो काफ़ी ज़्यादा, मैंने देखा है अभी पीछे सोशल ਮੀਡੀਆ ਦੇ ਅੰਦਰ ਉਹ ਕਾਫੀ ਜ਼ਿਆਦਾ ਅੱਗੇ ਆਕਰ ਇਸ ਚੀਜ਼ ਨੂੰ।
ਹੂੰ।
ਤੁਸੀਂ ਦੋਨਾਂ ਨੇ ਕਿੱਥੋਂ ਅੰਮ੍ਰਿਤ ਬਾਣ ਛਕਿਆ ਤੇ ਅੱਗੇ ਥੋੜਾ ਜਿਹਾ ਹਾਈਲਾਈਟ ਦਿਖਾਓ ਕਿ ਤੁਸੀਂ ਉੱਥੇ ਹੀ ਕਿਉਂ, ਉਹੀ ਨੰਦੇੜ ਸਾਹਿਬ ਹੀ ਕਿਉਂ ਚੂਜ਼ ਕੀਤਾ?
ਜੀ, ਸਤ ਬਚਨ ਵਾਹਿਗੁਰੂ ਜੀ।
ਵਾਹਿਗੁਰੂ।
ਅਸਲ 'ਚ ਇੱਦਾਂ ਹੋਇਆ ਵਾਹਿਗੁਰੂ ਜੀ, ਜਦੋਂ ਆਪਾਂ ਇਤਿਹਾਸ ਪੜ੍ਹ ਰਹੇ ਸੀ ਨਾ, ਤੇ ਉਸ ਇਤਿਹਾਸ ਦੇ ਵਿੱਚ ਜਦੋਂ ਸਾਨੂੰ ਇਹ ਗੱਲ ਪਤਾ ਲੱਗੀ ਕਿ ਸਾਡੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਖਰੀ ਸਮਾਂ ਕਿੱਥੇ ਬਿਤਾਇਆ ਸੀ, ਨੰਦੇੜ ਹਜੂਰ ਸਾਹਿਬ। ਮਹਾਰਾਜ ਨੇ ਨਾ ਉੱਥੇ ਹੁਕਮ ਕੀਤਾ ਸੀ ਕਿ ਮੈਂ ਇੱਥੇ ਤੁਹਾਡੀ ਉਡੀਕ ਕਰਾਂਗਾ ਸੱਠ ਸਾਲ ਦੀ ਉਮਰ ਤੱਕ।
ਵਾਹਿਗੁਰੂ।
ਅਗਰ ਤੁਸੀਂ ਸੱਠ ਸਾਲ ਹੋਣ ਤੋਂ ਪਹਿਲਾਂ ਪਹਿਲਾਂ ਆ ਕੇ ਇੱਥੇ ਮੇਰੇ ਦਰਸ਼ਨ ਕਰਦੇ ਹੋ ਤੇ ਮੈਨੂੰ ਇਸ ਤੋਂ ਵੱਧ ਖੁਸ਼ੀ ਨਹੀਂ ਹੋ ਸਕਦੀ। ਜਦੋਂ ਸਾਨੂੰ ਇਹ ਗੱਲ ਪਤਾ ਲੱਗੀ ਆਪਾਂ ਕਿ ਆਪਾਂ ਵੀ ਤੀਹ ਸਾਲ ਦੇ ਤਾਂ ਹੋ ਹੀ ਗਏ ਆ, ਤੇ ਆਪਾਂ ਹੋਰ ਲੇਟ ਨਹੀਂ ਕਰਨਾ। ਇਹ ਜ਼ਰੂਰੀ ਨਹੀਂ ਕਿ ਜੇ ਮਹਾਰਾਜ ਨੇ ਕਿਹਾ ਸੱਠ ਸਾਲ ਤੱਕ ਆ ਸਕਦੇ ਹੋ ਤੇ ਆਪਾਂ ਪੰਜਾਹ ਪਲੱਸ ਹੋ ਕੇ ਜਾਵਾਂਗੇ, ਆਓ ਆਪਾਂ ਅੱਜ ਹੀ ਚੱਲੀਏ।
ਸਤ
ਇਹ ਸਾਨੂੰ ਮੇਨ ਪਿਆਰ ਪਿਆ ਸੀ ਕਿ ਸੱਚੀ ਮਹਾਰਾਜ ਸਾਡੀ ਵੇਟ ਕਰਦੇ ਆ। ਉਹ ਐਡੇ ਵੱਡੇ ਜਗਤ ਪਿਤਾ, ਉਹਨਾਂ ਨੂੰ ਕੀ ਲੋੜ ਪਈ ਸਾਡੀ ਵੇਟ ਕਰਨ ਦੀ, ਉਹ ਇੰਨਾ ਪਿਆਰ ਕਿਉਂ ਕਰਦੇ ਆ ਸਾਨੂੰ? ਸੋਚਣ ਵਾਲੀ ਗੱਲ ਆ ਗਈ ਸੀ ਵੀ ਆਪਾਂ ਬੜੇ ਪਾਪੀ ਆ, ਆਪਾਂ ਬਹੁਤ ਵੱਡੇ ਪਾਪੀ ਆ ਵਾਹਿਗੁਰੂ ਜੀ।
ਵਾਹਿਗੁਰੂ।
ਅਹ ਜਿਹੜਾ ਸਾਡਾ ਪੁਰਾਣਾ ਜੀਵਨ ਰਿਹਾ, ਆਪਾਂ ਸੋਚਦੇ ਸੀਗੇ ਕਿ ਮਹਾਰਾਜ ਨੇ ਸਾਡੇ ਤੇ ਤਰਸ ਖਾ ਕਿੱਦਾਂ ਲਿਆ, ਕੀ ਦਿਖਿਆ ਉਹਨਾਂ ਨੂੰ ਸਾਡੇ 'ਚ।
ਤਰਸ ਕੈਸੇ ਖਾ ਲਿਆ, ਸਤ
ਫਿਰ ਜਦੋਂ ਆਪਾਂ ਜਾਂਦੇ ਹਾਂ ਹਜੂਰ ਸਾਹਿਬ, ਜਿਹੜੀ ਗੱਲ ਤੁਸੀਂ ਕੀਤੀ ਕਿ ਇਹ ਸਾਨੂੰ ਅਹ ਸਿੱਖ ਇਤਿਹਾਸ ਪੜ੍ਹਦੇ ਪੜ੍ਹਦੇ ਪਤਾ ਲੱਗਿਆ ਸੀ ਕਿ ਮਹਾਰਾਜ ਸਾਡੀ ਉਡੀਕ ਕਰਦੇ ਹੈ ਕਿ ਸੱਠ ਸਾਲ ਤੋਂ ਪਹਿਲਾਂ ਪਹਿਲਾਂ ਮੇਰਾ ਹਰ ਬੱਚਾ ਮੇਰੇ ਕੋਲ ਆਵੇ।
ਹੂੰ।
ਫਿਰ ਮਹਾਰਾਜ ਦਾ ਇਹ ਹੁਕਮ ਸੀ ਕਿ ਹਜੂਰ ਸਾਹਿਬ ਦੇ ਵਿੱਚ ਮੈਂ ਸੋਲਾਂ ਘੰਟੇ ਹਾਜ਼ਰ ਹਜੂਰ ਹੁੰਦਾ। ਆਪਾਂ ਕਿ ਜਦੋਂ ਸਾਡੇ ਪਿਤਾ ਉੱਥੇ ਹਾਜ਼ਰ ਹਜੂਰ ਕਹਿ ਰਹੇ ਨੇ ਕਿ ਹੁੰਦੇ ਨੇ, ਤੇ ਫਿਰ ਆਪਾਂ ਉਹਨਾਂ ਦੀ ਨਜ਼ਰਾਂ ਦੇ ਸਾਹਮਣੇ ਬੈਠ ਕੇ ਅੰਮ੍ਰਿਤ ਛਕਾਂਗੇ ਕਿ ਕਿਤੇ ਕਿਤੇ ਪਰੇ ਜਾ ਕੇ, ਕਿ ਸਾਡੇ ਜਦ ਪਿਤਾ ਹੀ ਉਹ ਨੇ। ਫਿਰ ਆਪਾਂ ਉੱਥੇ ਗਏ, ਇਹ ਚੀਜ਼ ਕਨਫਰਮ ਕੀਤੀ।
ਹੂੰ।
ਆਪਾਂ ਕਿ ਆਪਾਂ ਪੜ੍ਹਿਆ ਹੈ ਕਿ ਤੁਸੀਂ ਸਾਨੂੰ ਦੱਸ ਸਕਦੇ ਹੋ ਵੀ ਇਹਦੇ ਬਾਰੇ ਕੀ ਇਤਿਹਾਸ ਹੈ।
ਹਾਂ, ਪਰ ਕਨਫਰਮ ਕਰ।
ਜਿਹੜੇ ਉੱਥੇ ਦੇ ਸਿੰਘ ਸੀਗੇ ਉਹ ਏਡੇ ਪ੍ਰਸੰਨ ਹੋਏ ਕਿ ਤੁਹਾਨੂੰ ਇਹ ਕਿਹਨੇ ਦੱਸਿਆ? ਆਪਾਂ ਕਿਹਾ ਵਾਹਿਗੁਰੂ ਜੀ ਆਪਾਂ ਇਤਿਹਾਸ 'ਚ ਪੜ੍ਹਿਆ। ਕਹਿੰਦੇ ਬਿਲਕੁਲ ਸੱਤ ਬਚਨ, ਇੱਥੇ ਮਹਾਰਾਜ ਨੇ ਹੁਕਮ ਕੀਤਾ ਸੀ ਕਿ ਮੈਂ ਬ੍ਰਹਮੰਡ ਦੇ ਵਿੱਚ ਰਹੂੰਗਾ, ਸਾਰਾ ਕੰਮ ਦੇਖਣਾ ਹੈ।
ਪੂਰੀ ਦੁਨੀਆ ਦੇਖਣੀ ਹੈ, ਪਰ ਮੈਂ ਇੱਥੇ ਤੁਹਾਡੇ ਲਈ ਵੀ ਰਹੂੰਗਾ। ਤੁਸੀਂ ਕੋਈ ਵੀ ਅਰਦਾਸ ਕਰੋਗੇ, ਇਨ ਬਿਨ ਪੂਰੀ ਹੋਏਗੀ।
ਤੁਸੀਂ ਅੱਜ ਦੇ ਯੂਥ ਨੂੰ, ਸਪੈਸ਼ਲੀ ਪੰਜਾਬ 'ਚ ਜਿੱਥੇ ਤੁਸੀਂ ਦੇਖ ਰਹੇ ਹੋ, ਕਿਉਂਕਿ ਤੁਸੀਂ ਵੀ ਪਹਿਲੇ ਇੱਕ ਅਲੱਗ ਸਰੂਪ 'ਚ ਸੀਗੇ, ਹੁਣ ਤੁਸੀਂ ਵੀ ਕਿਹਾ ਤੁਹਾਡਾ ਆਪਣਾ ਨਵਾਂ ਜਨਮ ਹੋਇਆ, ਤੁਸੀਂ ਫਟਾਫਟ ਕੁਝ ਛੋਟੀ ਜਿਹੀ ਦੋ ਲਾਈਨਾਂ ਦੇ ਅੰਦਰ ਮੈਨੂੰ ਅੱਜ ਦੇ ਯੂਥ ਨੂੰ ਇਨਸਪਾਇਰ ਕਰਨ ਲਈ ਕੀ ਕਰੋਗੇ, ਕੀ ਗਾਈਡੈਂਸ ਦਿਓਗੇ ਜਾਂ ਕਿਸੇ ਕਿਸੇ ਨੂੰ ਆਪਣੇ ਨਾਲ ਜੋੜਨ ਦੀ ਕੋਸ਼ਿਸ਼ ਕਰੋਗੇ, ਲੋਕ ਤੁਹਾਡੇ ਨਾਲ ਕਿਵੇਂ ਜੁੜ ਸਕਦੇ ਨੇ?
ਸਤ ਬਚਨ ਵਾਹਿਗੁਰੂ ਜੀ। ਇੱਥੇ ਇੱਦਾਂ ਵਾਹਿਗੁਰੂ ਜੀ, ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਹੁਣ ਆਏ ਆ ਤੇ ਬਹੁਤ ਸੰਗਤ ਦਾ ਪਿਆਰ ਹੈ, ਸਾਡੀ ਔਕਾਤ ਤੋਂ ਵੱਧ ਕੇ ਬਹੁਤ ਜ਼ਿਆਦਾ ਪਿਆਰ ਹੈ। ਇੱਦਾਂ ਵਾਹਿਗੁਰੂ ਜੀ, ਜਿਹੜਾ ਪੰਜਾਬ ਦੇ ਵਿੱਚ ਨਾ ਯੂਥ ਡਰੱਗ ਵਾਲੇ ਪਾਸੇ ਲੱਗ ਗਿਆ, ਗਲਤ ਪਾਸੇ ਲੱਗ ਗਿਆ, ਉਹ ਸਾਡੇ ਤੱਕ ਪਹੁੰਚ ਕਰ ਰਿਹਾ। ਉਹਨਾਂ ਨੂੰ ਸ਼ਾਇਦ ਇਹ ਬਾਣੇ ਤੇ ਭਰੋਸਾ ਹੈ, ਨਾ ਕਿ ਸਾਡੇ ਤੇ, ਗੁਰੂ ਦੇ ਉਪਦੇਸ਼ ਤੇ ਭਰੋਸਾ ਹੈ ਵੀ ਇਹ ਗੁਰੂ ਦੇ ਬੱਚੇ ਹੈ, ਹੋ ਸਕਦਾ ਹੈ ਮੈਨੂੰ ਕੋਈ ਸਹੀ ਸਲਾਹ ਦੇਣਗੇ।
ਹੂੰ।
ਤਾਂ ਜਿਹੜਾ ਯੂਥ ਸਾਡੇ ਨਾਲ ਜਿੱਦਾਂ ਜਿੱਦਾਂ ਕੰਟੈਕਟ ਕਰ ਰਿਹਾ, ਤਾਂ ਆਪਾਂ ਨੂੰ ਉਹਨਾਂ ਨੂੰ ਇਹੀ ਕਹਿ ਰਹੇ ਹਾਂ ਕਿ ਤੁਸੀਂ ਇੱਕ ਤਾਂ ਬਾਣੀ ਨਾਲ ਆਜੋ, ਜੁੜ ਜਾਓ। ਇੱਕ ਜਿਵੇਂ ਉਹ ਆਪਣੀ ਪ੍ਰੋਬਲਮ ਦੇ ਹਿਸਾਬ ਨਾਲ ਦੱਸਦੇ ਆ ਕਿ ਜਿਹੜਾ ਸਾਡਾ ਸਰੀਰ ਹੈ, ਜਿਹੜਾ ਨਸ਼ੇ ਕਰਕੇ ਇੱਕ ਤਰ੍ਹਾਂ ਮੌਤ ਮੰਗਦੇ ਆ ਆਪਾਂ, ਉਹਨਾਂ ਦੀ ਵਰਡਿੰਗ ਹੁੰਦੀ ਆ। ਆਪਾਂ ਕਹਿੰਦੇ ਆ ਵਾਹਿਗੁਰੂ ਜੀ ਬੀ ਪੋਜ਼ਿਟਿਵ, ਆਓ ਬਾਣੀ ਨਾਲ ਜੁੜੋ। ਸਾਨੂੰ ਮਹਾਰਾਜ ਨੇ ਨਾ ਸਿੰਘਾਂ ਨੂੰ ਇੱਕ ਰਗੜਾ ਬਖਸ਼ਿਆ, ਉਹਦੇ ਵਿੱਚ ਨਾ ਆਪਾਂ ਉਹਨੂੰ ਕਹਿ ਦਿੰਦੇ ਆ ਸਿੰਘਾਂ ਦਾ ਪ੍ਰੋਟੀਨ ਸ਼ੇਕ।
ਹੂੰ।
ਉਹਦੇ ਵਿੱਚ ਬੜੀ ਤਾਕਤ ਹੁੰਦੀ ਵਾਹਿਗੁਰੂ ਜੀ। ਆਪਾਂ ਜਦੋਂ ਉਹਨੂੰ ਇੱਕ ਵਾਰੀ ਵੀ ਦਿਨ 'ਚ ਛਕ ਲਈਏ ਤੇ ਬੜੀ ਐਨਰਜੀ ਲੈਵਲ ਹਾਈ ਰਹਿੰਦਾ।
ਪੂਰਾ।
ਉਹ ਮਹਾਰਾਜ ਉਹਦੇ ਵਿੱਚ ਨਾ, ਕਿਉਂਕਿ ਆਪਾਂ ਨਾਲ ਬਾਣੀ ਪੜ੍ਹਦੇ ਆ, ਨਾਲ ਸਿਮਰਨ ਕਰਦੇ ਆ, ਮਹਾਰਾਜ ਉਹ 'ਚ ਬਖਸ਼ਿਸ਼ ਕਰ ਦਿੰਦੇ ਆ।
ਹਾਂ, ਸਿਮਰਨ ਕਰਦੇ ਹਾਂ।
ਜਿਵੇਂ ਕਈ ਵਾਰੀ ਸਾਰਾ ਦਿਨ ਕੁਝ ਖਾਣ ਨੂੰ ਅਗਰ ਨਹੀਂ ਮਿਲਿਆ ਤਾਂ ਆਪਾਂ ਫਿਰ ਵੀ ਰੱਜੇ ਰਹਿੰਦੇ ਆ, ਇੰਨਾ ਮਤਲਬ ਪਿਆਰ ਹੈ ਮਹਾਰਾਜ ਦਾ ਉਹਦੇ। ਆਪਾਂ ਉਹਨਾਂ ਨੂੰ ਉਹਦੇ ਨਾਲ ਜੋੜਤਾ। ਆਪਾਂ ਕਿਹਾ ਤੁਸੀਂ ਆਓ ਇਹ ਛਕੋ। ਆਪਾਂ ਉਹਨਾਂ ਨੂੰ ਡਾਈਟ ਪ੍ਰੋਵਾਈਡ ਕਰਵਾਈ, ਆਪਾਂ ਨਹੀਂ ਕਰਾਈ, ਮਹਾਰਾਜ ਨੇ ਕਰਾਈ। ਮਹਾਰਾਜ ਨੇ ਸਾਡੀ ਡਿਊਟੀ ਲਾਈ, ਆਪਣੇ ਕੁਕਰਾਂ ਦੀ ਡਿਊਟੀ ਲਾਈ।
ਹੂੰ।
ਉਹਨਾਂ ਨੇ ਹੀ ਜੋ ਦਿੱਤਾ ਆਪਾਂ ਉਹਦੇ ਚੋਂ ਅੱਗੇ ਉਹਨਾਂ ਨੂੰ ਦਿੱਤਾ। ਉਹਨਾਂ ਨੇ ਜਿੱਦਾਂ ਹੀ ਉਹ ਡਾਈਟ ਨੂੰ ਆਪਣੇ ਸਰੀਰ ਦੇ ਅੰਦਰ ਲੈਣਾ ਸ਼ੁਰੂ ਕੀਤਾ, ਦੋ ਤਿੰਨ ਦਿਨ ਦੇ ਵਿੱਚ ਉਹਨਾਂ ਦਾ ਸਰੀਰ ਸੰਭਲਣਾ ਸ਼ੁਰੂ ਹੋ ਗਿਆ। ਜਿਹੜੇ ਬਹੁਤ ਜ਼ਿਆਦਾ ਗ੍ਰਸਤ ਸੀ, ਅੱਜ ਉਹ ਬਾਣੀ ਪੜ੍ਹ ਰਹੇ ਆ, ਅੱਜ ਉਹ ਨਾਮ ਜਪ ਰਹੇ ਆ, ਤੇ ਇੱਕ ਉਹਨਾਂ ਨੂੰ ਹੌਸਲਾ ਹੋ ਗਿਆ ਕਿ ਚਾਹੇ ਉਹ ਸਾਡੇ ਤੋਂ ਵੱਡੇ ਨੇ, ਚਾਹੇ ਉਹ ਸਾਡੇ ਤੋਂ ਛੋਟੇ ਆ, ਉਹਨਾਂ ਨੂੰ ਇਹ ਦਿਖਦਾ ਕਿ ਸਾਡੇ ਭੈਣ ਭਰਾ ਸਾਡੇ ਨਾਲ ਨੇ।
ਹਾਂ, ਸਿਮਰਨ ਕਰ
ਤੇ ਆਪਾਂ ਉਹਨਾਂ ਨੂੰ ਇੱਕ ਵਾਅਦਾ ਵੀ ਕੀਤਾ ਸੀ ਕਿ ਤੁਹਾਡਾ ਨਾਮ ਹਮੇਸ਼ਾ ਗੁਪਤ ਰੱਖਾਂਗੇ, ਇਸ ਚੀਜ਼ ਨੂੰ ਬੇਫਿਕਰ ਰਹੋ ਕਿ ਕਦੀ ਤੁਹਾਡੀ ਕੋਈ ਬਦਨਾਮੀ ਕਰੇਗਾ, ਨਹੀਂ ਹੋਣ ਦਾਂਗੇ। ਤੁਸੀਂ ਬਸ ਸਾਨੂੰ ਅਗਰ ਜਿੱਦਾਂ ਵੀ ਮੰਨਦੇ ਹੋ, ਭੈਣ ਮੰਗ ਭੈਣ ਭਰਾ ਮੰਨਦੇ ਹੋ, ਵੱਡੇ ਛੋਟੇ ਜਿੱਦਾਂ ਵੀ, ਬਸ ਇੰਨੀ ਗੱਲ ਮੰਨਿਓ ਕਿ ਮਹਾਰਾਜ ਦੇ ਨਾਮ ਵਿੱਚ, ਗੁਰੂ ਸਾਹਿਬ ਦੀ ਬਾਣੀ 'ਚ ਬਹੁਤ ਵੱਡੀ ਸ਼ਕਤੀ ਹੈ।
ਸਤ
ਆਪਾਂ ਰਲ ਮਿਲ ਕੇ ਕਰਾਂਗੇ, ਤੁਹਾਨੂੰ ਇਕੱਲੇ ਨਹੀਂ ਛੱਡਾਂਗੇ ਵਾਹਿਗੁਰੂ ਜੀ।
ਜੀ, ਇਹਨਾਂ ਦੇ ਨਾਲ ਗੱਲ ਕਰਕੇ ਅੱਜ ਬਹੁਤ ਚੰਗਾ ਲੱਗਿਆ। ਤੇ ਇਹਨਾਂ ਅਗਰ ਇਹਨਾਂ ਦੇ ਥਰੂ ਕੋਈ ਯੂਥ, ਕੋਈ ਯੰਗਸਟਰ ਆਪਣੇ ਆਪ ਨੂੰ ਬਦਲਾਵ ਲੈ ਕੇ ਆਉਣਾ ਚਾਹੁੰਦਾ ਹੈ ਜਾਂ ਕੁਝ ਆਪਣੇ ਆਪਣੀ ਨਿੱਜੀ ਜ਼ਿੰਦਗੀ 'ਚ ਵੀ ਲੱਗਦਾ ਹੈ ਕਿ ਕੋਈ ਪਰੇਸ਼ਾਨੀ ਹੈ ਜਾਂ ਗੁਰੂ ਦੇ ਨਾਲ ਜੁੜਨਾ ਚਾਹੁੰਦਾ ਹੈ ਜਾਂ ਗੁਰੂ ਦੀ ਰਜ਼ਾ 'ਚ ਰਹਿਣਾ ਚਾਹੁੰਦਾ ਹੈ, ਤੇ ਇਹ ਇੱਕ ਮੈਸੇਜ ਵੀ ਹੈ। The city headlines ਦੀ ਹਮੇਸ਼ਾ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਤੁਹਾਨੂੰ ਬਿਲਕੁਲ ਸਹੀ ਤੇ ਸਟੀਕ ਖਬਰਾਂ ਦਿੰਦੇ ਰਵਾਂ ਤੇ ਕੁਝ ਨਾ ਕੁਝ ਇਨਸਪਾਇਰ ਕਰਨ ਲਈ ਵੀ ਤੁਹਾਡੀ ਜ਼ਿੰਦਗੀ 'ਚ ਕੁਝ ਨਾ ਕੁਝ ਵਧੀਆ ਲੈ ਕੇ ਆਈਏ।
ਵਾਹਿਗੁਰੂ
ਤੇ ਹੁਣ ਸਾਨੂੰ ਇਜਾਜ਼ਤ ਦੀਜੀਏ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ
ਸਾ ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।